ਖਾਲ사 ਜੀ ਮੀਰੀ ਪੀਰੀ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ صدਕਾ ਆਜ ਸਿੱਖ ਪੰਥ ਦੇ ਚਿੰਤਕ ਸਿਰ ਜੋੜ ਕੇ ਆਪਣੇ ਪਾਤਸ਼ਾਹ ਦੀ ਨਿੱਘੀ ਗੋਦ ਵਿੱਚ ਬੈਠ ਕੇ ਪੰਥ ਦੀ ਅਗਵਾਈ ਸੁਰਦ ਹੱਥਾਂ ਵਿੱਚ ਦੇਣ ਲਈ ਯਤਨਸ਼ੀਲ ਹੋਏ ਹਨ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਉਸ ਇਲਾਹੀ ਹੁਕਮ ਹੁਕਮ ਤੋਂ ਬਾਅਦ ਦਰਜਾ ਬਦਰਜਾ ਦਿਨ ਬਦੈਨ ਜੋ ਪਾਤਸ਼ਾਹ ਦੇ ਹੁਕਮ ਅਨਸਾਰ ਪੰਥ ਦੀ ਪੁਨਰਸਰਜੀਤੀ ਲਈ ਇਹ ਲੜੀ ਰਾਮ ਹੋਈ ਸੀ ਉਸ ਨੂੰ ਸਚਾਰੂ ਰੂਪ ਦੇ ਵਿੱਚ ਸਮੁੱਚੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਵਿੱਚ ਤੁਸੀਂ ਸਭਨਾਂ ਨੇ ਸਹਿਯੋਗ ਦਿੱਤਾ ਹੈ ਸਮੁੱਚਾ ਸਿੱਖ ਪੰਥ ਜਿੱਥੇ ਇਸ ਕਾਰਜ ਨੂੰ ਵਿਧੀਵਤ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਦੀ ਪੈ ਭਾਵਨੀ ਵਿੱਚ ਰਹਿ ਕੇ ਗੁਰਮਤ ਮਰਯਾਦਾ ਅਨਸਾਰ ਸਮੁੱਚੀ ਪ੍ਰਕਿਰਿਆ ਸੰਪੰਨ ਕੀਤੀ ਹੈ ਇਹ ਇੱਕ ਇਤਿਹਾਸ ਸਿਰਜਿਆ ਇੱਕ ਮਿਸਾਲ ਕਾਇਮ ਕੀਤੀ ਹੈ ਇਸ ਤੇ ਲਈ ਸਮੁੱਚਾ ਸਿੱਖ ਜਗਤ ਵਧਾਈ ਦਾ ਪਾਤਰ ਹੈ ਔਰ ਸਮੁੱਚੀ ਭਰਤੀ ਕਮੇਟੀ ਇਸ ਕਾਰਜ ਲਈ ਸਮੂ ਡੈਲੀਗੇਟ ਸਭਾਨ ਦੀ ਕੋਟਾਂ ਕੋਟ ਸ਼ੁਕਰਾਨਾ ਵੀ ਕਰਦੀ ਹੈ ਧਾਲਸਾ ਜੀ ਅਜਿਹੇ ਪਲ ਕੌਮਾਂ ਲਈ ਇਤਿਹਾਸਿਕ ਹੋ ਨਿਭੜਦੇ ਨੇ ਜਦੋਂ ਕੌਮ ਦੇ ਚਿੰਤਕ ਆਪਣੇ ਗੁਰੂ ਦੀ ਗੋਦ ਵਿੱਚ ਬੈਠ ਕੇ ਸਿਰ ਨਾਲ ਸਿਰ ਜੋੜ ਕੇ ਕੌਮ ਦੀ ਤਰਾਸਤੀ ਦੀਆਂ ਗੱਲਾਂ ਕਰਨ ਕੌਮ ਦੇ ਰਾਹ ਦਸੇਰੇ ਦੀਆਂ ਗੱਲਾਂ ਕਰਨ ਆਪਣੇ ਪੁਰਖਿਆਂ ਨੂੰ ਯਾਦ ਕਰਨ ਅਤੇ ਆਪਣੇ ਇਤਿਹਾਸ ਤੋਂ ਸਿੱਧਾਂ ਲੈ ਕੇ ਨਵੀਂ ਪ੍ਰੇਰਤ ਪਾਉਣ ਦਾ ਯਤਨ ਕਰਨ ਜਦੋਂ ਕੌਮ ਇਤਿਹਾਸਿਕ ਪੱਖਾਂ ਤੋਂ ਅੱਜ ਦਾ ਜੋ ਦਿਹਾੜਾ ਅੱਜ ਦਾ ਸਾਲ ਇਹ ਜਿੱਥੇ ਬਹੁਤ ਮਹੱਤਵਪੂਰਨ ਹੈ ਕਿਉਂਕਿ ਇਸ ਸਾਲ ਦੌਰਾਨ ਮਨੁੱਖੀ ਹੱਕਾਂ ਦੇ ਰਖਵਾਲੇ ਜਿੱਥੇ ਨੌਵੇਂ ਪਾਤਸ਼ਾਹ ਧੰਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਮਹਾਨ ਗੁਰਸਿੱਖਾਂ ਦਾ ਅਸੀਂ 300 ਸਾਲਾ ਮਨਾਉਣ ਜਾ ਰਹੇ ਹਾਂ ਉਹ ਇਤਿਹਾਸਕ ਸਾਲ 350 ਸਾਲ ਦਿਹਾੜਾ ਮਨਾਉਣ ਜਾ ਰਹੇ ਹਾਂ ਉਹ ਇਤਿਹਾਸਕ ਸਾਲ ਜਿਦੇ ਵਿੱਚ ਕੌਮ ਦੇ ਅਗਵਾਈ ਕਰਨ ਵਾਲੀ ਪੰਥਕ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰਸਰਜੀਤੀ ਵੀ ਹੋ ਰਹੀ ਹੈ ਖਾਲਸਾ ਜੀ ਗੁਰੂ ਦੇ ਪਾਣੇ ਦੇ ਵਿੱਚ ਰਹਿ ਕੇ ਜੀਵਨ ਜਿਉਣ ਵਾਲਾ ਨਿਰੰਤਨ ਤੇ ਮਜਲੂਮਾਂ ਦੀ ਰਾਖੀ ਕਰਨ ਵਾਲਾ ਤੇ ਲੋੜ ਪੈਣ ਤੇ ਕੌਮ ਲਈ ਆਪਾਂ ਵਾਰਨ ਵਾਲੇ ਨੂੰ ਅਕਾਲ ਦਾ ਪੁਜਾਰੀ ਕਿਹਾ ਜਾ ਸਕਦਾ ਹੈ ਅਕਾਲ ਦਾ ਪੁਜਾਰੀ ਹੀ ਅਕਾਲੀ ਹੈ ਅੱਜ ਇਹ ਲੋਕਾਂ ਦਾ ਸਮੂਹ ਅਕਾਲੀ ਦਲ ਹੈ। ਅਕਾਲੀ ਦਲ ਪੰਥ ਰੂਪ ਹੈ ਤੇ ਪੰਥ ਹੀ ਅਕਾਲੀ ਦਲ ਹੈ। ਅੱਜ ਇਹਨਾਂ ਸਿਧਾਂਤਾਂ ਨੂੰ ਇਹਨਾਂ ਸਤਰਾ ਨੂੰ ਇਹਨਾਂ ਤੇ ਜਿੱਥੇ ਦ੍ਰਿੜ ਪਹਿਰਾ ਦੇਣ ਦੀ ਲੋੜ ਹੈ ਇਹਨਾਂ ਸਿਧਾਂਤਾਂ ਦੀ ਪੁਨਰਸਰਜिती ਦੀ ਵੀ ਸਾਨੂੰ ਬੜੀ ਲੋੜ ਹੈ। ਅਕਾਲੀ ਦਲ ਨੇ ਹਮੇਸ਼ਾ ਪੰਥ ਖੇਤ ਲਈ ਬੇਅੰਤ ਕੁਰਬਾਨੀਆਂ ਦਿੱਤੀਆਂ। ਸਾਡਾ ਇਤਿਹਾਸ ਉਹਨਾਂ ਜੂਝਾਰੂ ਸੰਘਰਸ਼ਾਂ ਦੇ ਨਾਲ ਭਰਿਆ ਪਿਆ ਜਿੱਥੇ ਅਕਾਲੀ ਰੇਲ ਦਲ ਨੇ ਦੇਸ਼ ਦੀ ਸਭਿਆਤਾ ਦੇਸ਼ ਦੀ ਆਜ਼ਾਦੀ ਅਤੇ ਹੋਰ ਮਨੁੱਖੀ ਹੱਕਾਂ ਦੇ ਲਈ ਕੁਰਬਾਨੀਆਂ ਦੇ ਕੇ ਆਪਣੀਆਂ ਜਾਇਦਾਦਾਂ কুরਕ ਕਰਵਾਈਆਂ ਪਰ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਭੁਗਤੀਆਂ ਫਾਂਸੀ ਦੇ ਰੱਸੇ ਵਿੱਚ ਉੰਮੇ ਤੇ ਖਾਲਸਾ ਜੀ ਰੇਲਾਂ ਦੇ 헤ਡ ਕਸੀਡ ਕਸੀਡ ਕੇ ਲਤਾੜੇ ਵੀ ਗਏ ਝੰਡਾ ਵਿੱਚ ਵੀ ਝੋਕੇ ਗਏ ਇਤਨਾ ਮਹਾਨ ਇਤਿਹਾਸ ਅਕਾਲੀ ਦਲ ਦਾ ਪਰ ਖਾਲਸਾ ਜੀ ਪੱਟੀਆਂ ਵਿੱਚ ਝੋਕਣ ਤੋਂ ਬਾਅਦ ਰੇਲਾਂ ਥੱਲੇ ਨਪੀੜੇ ਜਾਣ ਤੋਂ ਬਾਅਦ ਖੂਹਾਂ ਵਿੱਚ ਸੁੱਟੇ ਜਾਣ ਤੋਂ ਬਾਅਦ ਅਕਾਲੀਆਂ ਨੇ ਆਪਣਾ ਅਕੀਦਾ ਨਹੀਂ ਛੱਡਿਆ ਇਹ ਅਕੀਦਾ ਕਿਸੇ ਅਹੁਦੇ ਦੀ ਪ੍ਰਾਪਤੀ ਲਈ ਨਹੀਂ ਸੀ ਇਹ ਅਕੀਦਾ ਕਿਸੇ ਹੋ ਰਾਜਸੀ ਸੱਤਾ ਦੀ ਪ੍ਰਾਪਤੀ ਮਾਤਰ ਨਹੀਂ ਸੀ ਇਹ ਕੀਦਾ ਉਸ ਖਾਲਸਾ ਪੰਥ ਦੇ ਸਿਧਾਂਤਾਂ ਤੇ ਪਹਿਰੀ ਕਰਨ ਮਾਤਰ ਸੀ ਜਿਸ ਦੀ ਪਹਿਰੀਦਾਰੀ ਦਾ ਸਦਕਾ ਸਮੁੱਚੀਆਂ ਵਿਸ਼ਵ ਦੀਆਂ ਸ਼ਕਤੀਆਂ ਖਾਲਸਾ ਪੰਥ ਦੇ ਪਿੱਛੇ ਲੱਗ ਤੁਰਦੀਆਂ ਨੇ ਇਹ ਉਹਨਾਂ ਸਿਧਾਂਤਾਂ ਦੀ ਬ੍ਰਿੜਤਾ ਦੇ ਨਾਲ ਅਕਾਦਤ ਦੇ ਨਾਲ ਪਹਿਰਾ ਦੇਣ ਦੇ ਲਈ ਉਹ ਅਕਾਲੀ ਦਲ ਤੁਰਿਆ ਸੀ ਸਾਡਾ ਨਿਸ਼ਾਨਾ ਖਾਲਸਾ ਜੀ ਦੇ ਬੋਲ ਵਾਲੇ ਹੈ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹੇਗਾ ਸਿੱਖ ਸਿਧਾਂਤਾਂ ਵਿੱਚ ਨਿਆਰਾਪਣ ਹੈ ਖਾਲਸਾ ਜੀ ਸ਼੍ਰੋਮਣੀ ਅਕਾਲੀ ਦਲ ਸ੍ਰੀ ਗੁਰੂ ਨਾਨਕ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਨ ਕ੍ਰਾਂਤੀਕਾਰੀ ਸਿਧਾਂਤਾਂ ਤੇ ਆਧਾਰਿਤ ਇੱਕ ਜਮਹੂਰੀ ਇਨਕਲਾਬੀ ਜਥੇਬੰਦੀ ਹੈ ਜਿਹੜੀ ਸਿੱਖ ਹੱਕਾਂ ਦੀ ਤੇ ਪੰਥਕ ਹਿੱਤਾਂ ਦੀ ਤਰਜਮਾਨੀ ਕਰਦੀ ਹੈ ਸਿਧਾਂਤਕ ਨਿਆਰੇਪਣ ਦੇ ਵਿੱਚ ਜਿੱਥੇ ਪਹਿਲੇ ਪਾਤਸ਼ਾਹ ਨੇ ਸਾਨੂੰ ਕਿਰਤ ਕਰੋ ਨਾਮ ਜਪੋ ਵੰਡਿ ਸ਼ਕੋ ਦਾ ਸਦਾਂ ਦਿੱਤਾ ਉਥੇ ਲੋੜ ਪੈਂਦੇ ਬਾਬੇ ਨਾਨਕ ਨੇ ਮੌਕੇ ਦੇ ਹੁਕਮਰਾਨ ਬਾਬਰ ਦੀ ਅੱਖ ਵਿੱਚ ਅੱਖ ਪਾ ਕੇ ਉਹਨੂੰ ਜ਼ਾਬਰ ਵੀ ਕਹਿ ਦਿੱਤਾ ਜੇ ਪੰਜਵੇਂ ਜਾਮੇ ਵਿੱਚ ਦੇਖੀਏ ਪੰਜਵੇਂ ਪਾਤਸ਼ਾਹ ਨੇ ਤਤੀ ਤਵੀ ਤੇ ਬੈਠ ਕੇ ਜਿੱਥੇ ਸ਼ਹੀਦਾਂ ਦੇ ਸਰਤਾਜ ਅਖਵਾਏ ਉਥੇ ਛੇਵੇਂ ਜਾਮੇ ਦੇ ਵਿੱਚ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰ ਸੰਤ ਸਿਪਾਹੀ ਵੀ ਬਣ ਕੇ ਨਜ਼ਰ ਆਏ ਇੱਥੇ ਹੀ ਬਸ ਨਹੀਂ ਨੌਵੇਂ ਜਾਮੇ ਵਿੱਚ ਮਨੁੱਖੀ ਅਧਿਕਾਰਾਂ ਦੇ ਰਾਖੇ ਬਣ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੇਸ਼ ਨੂੰ ਸਦੀਆਂ ਦੀ ਗੁਲਾਮੀ ਤੋਂ ਆਜ਼ਾਦ ਕਰਵਾਇਆ ਤੇ ਪੰਥ ਵਸੇ ਮੈਂ ਉਜੜਾ ਦਾ ਸਿਧਾਂਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਤਲਵਾਰ ਦੀ ਧਾਰ ਵਿੱਚੋਂ ਖਾਲਸਾ ਪ੍ਰਗਟ ਕਰਕੇ ਪੈਦਾ ਕੀਤਾ ਸਾਡੇ ਰੋਡ ਮਾਡਲ ਜਿੱਥੇ ਬਾਬਾ ਦੀਪ ਸਿੰਘ ਜੀ ਸਾਹਿਬ ਹਨ ਜਿਹੜੇ ਸੀਸ ਤਲੀ ਤੇ ਤਰ ਕੇ ਸਿਧਾਂਤਾਂ ਲਈ ਜਿਨ੍ਹਾਂ ਨੇ ਆਪਣਾ ਖੂਨ ਡੋਲਿਆ ਜਿੱਥੇ ਬਾਬਾ ਦੀਪ ਸਿੰਘ ਜੀ ਸਾਡੇ ਰੋਲ ਮਾਡਲ ਹਨ ਉੱਥੇ ਸਾਡੇ ਅਰਦਸ਼ ਭਾਈ ਕਨਈਆ ਜੀ ਵੀ ਸਨ ਅੱਜ ਸਾਨੂੰ ਇਹਨਾਂ ਸਿਧਾਂਤਾਂ ਇਹਨਾਂ ਆਦਰਸ਼ਾਂ ਦੀ ਵੀ ਲੋੜ ਹੈ ਇਹਨਾਂ ਆਦਰਸ਼ਾਂ ਇਹਨਾਂ ਸਿਧਾਂਤਾਂ ਦੀ ਵੀ ਪੁਨਰਸੁਰਜੀਤੀ ਦੀ ਲੋੜ ਹੈ ਖਾਲਸਾ ਜੀ ਅੱਜ ਸਿੱਖ ਕੌਮ ਬੜੇ ਸੰਕਟ ਵਿੱਚੋਂ ਨੰਗ ਰਹੀ ਹੈ ਅਤੀ ਨਾਜ਼ੁਕ ਮੋੜ ਤੋਂ ਗੁਜ਼ਰ ਰਹੀ ਹੈ ਇਤੋਂ ਤੱਕ ਕਿ ਸਿੱਖਾਂ ਦੀ ਹੋਂਦ ਹਸਤੀ ਸਿੱਖਾਂ ਦੀ ਆਜ਼ਾਦ ਹਸਤੀ ਤੋਂ ਹੀ ਮੁਨਕਰ ਹੋਇਆ ਜਾ ਰਿਹਾ ਜੋ ਕਮ ਸ਼ਾਇਦ ਮੁਗਲ ਸਰਕਾਰ ਦੀ ਤਲਵਾਰ ਨਾ ਕਰ ਸਕੀ ਅੱਜ ਮੀਡੀਆ ਦੇ ਰਾਈ ਕਲਮ ਦੇ ਰਾਈ ਕਰਵਾਉਣ ਦਾ ਯਤਨ ਕੀਤਾ ਜਾ ਰਿਹਾ ਖਾਲਸਾ ਜੀ ਅੱਜ ਰੌਲਾ ਕੋਈ ਉਹ ਦੇਣ ਦਾ ਨਹੀਂ ਹੈ ਰੌਲਾ ਕੋਈ ਸੱਤਾ ਪ੍ਰਾਪਤੀ ਦਾ ਨਹੀਂ ਹੈ ਅੱਜ ਗੱਲ ਹੈ ਸਿੱਖਾਂ ਦੀ ਗਵਾਚ ਚੁੱਕੀ ਹੋਂਦ ਹਸਤੀ ਨੂੰ ਬਰਕਰਾਰ ਕਰਨ ਦੀ ਸਿੱਖਾਂ ਦੇ ਵਿੱਚੋਂ ਜੋ ਆਪਣੀ ਲੀਡਰਸ਼ਿਪ ਪ੍ਰਤੀ ਭਰੋਸੇਯੋਗਤਾ ਗਵਾਚ ਗਈ ਲਗਭਗ ਅਲੋਪ ਹੋ ਚੁੱਕੀ ਸੀ ਅੱਜ ਉਸ ਦੀ ਪੁਨਰਸੁਰਜੀਤੀ ਦੀ ਵੀ ਵੱਡੇ ਪੱਧਰ ਤੇ ਲੋੜ ਹੈ ਇੱਥੇ ਹੀ ਬਸ ਨਹੀਂ ਵਿਨਾਸ਼ਕ ਕਿ ਭਾਰਤ ਦੇਸ਼ ਵਿੱਚ ਰਹਿਣ ਵਾਲੇ ਹਰੇਕ ਸਿੱਖ ਦੀ ਕੌਮੀਅਤ ਵੀ ਉਸੇ ਤਰ੍ਹਾਂ ਹੀ ਭਾਰਤੀ ਹੈ ਜਿਵੇਂ ਇੱਥੋਂ ਦੇ ਹਿੰਦੂਆਂ ਈਸਾਈਆਂ ਮੁਸਲਮਾਨਾਂ ਤੇ ਹੋਰ ਧਰਮਾਂ ਦੀ ਹੈ ਕਿਉਂਕਿ ਭਾਰਤ ਇੱਕ ਸੈਕੂਲਰ ਸਟੇਟ ਹੈ ਤੇ ਗਲੋਬਲ ਲੈਵਲ ਤੇ ਭਾਰਤ ਦੀ ਅਨੇਕਤਾ ਇੱਕ ਅਨੇਕਤਾ ਇਹਦਾ ਵਿਲੱਖਣ ਰੂਪ ਹੈ ਇਸੇ ਵਿੱਚ ਹੀ ਇਹਦੀ ਬੜੀ ਸ਼ੋਭਾ ਹੈ ਪਰੰਤੂ ਇਹ ਬੜਾ ਸਪਸ਼ਟ ਹੈ ਕਿ ਭਾਰਤ ਵਿੱਚ ਵਸਣ ਵਾਲੀਆਂ ਹੋਰਨਾਂ ਕੌਮਾਂ ਵਾਂਗ ਸਿੱਖ ਵੀ ਇੱਕ ਵਿਲੱਖਣ ਸਰੂਪ ਸੁਤੰਤਰ ਸੱਭਿਆਚਾਰ ਅਤੇ ਸਮੁੱਚੀ ਮਾਨਵਤਾ ਲਈ ਮਾਰਗਦਰਸ਼ਕ ਨਵਕਲਿ ਸਿਧਾਂਤ ਅਤੇ ਪਰੰਪਰਾਵਾਂ ਦਾ ਸਮੇਲ ਰੱਖਣ ਦੀ ਇੱਕ ਜਾਗ ਦੀ ਜਮੀਨਾ ਕਿ ਤੁਸੀਂ ਸਿਧਾਂਤਕ ਪੈ ਜਮੀਨਾ ਕਿ ਤੁਸੀਂ ਸਿਧਾਂਤਕ ਪੈ ਤੁਸੀਂ ਕਿਵੇਂ ਰੂਪਰੇਖਾ ਤਿਆਰ ਕੀਤੀ ਆਉਣ ਵਾਲੇ 100 ਸਾਲਾਂ ਬਾਅਦ ਵੀ ਜਦੋਂ ਅੱਜ ਦੇ ਦਿਨ ਦਾ ਇਤਿਹਾਸ ਪਰਚੋਲਿਆ ਜਾਵੇ ਤੇ ਸਿੱਖ ਕੌਮ ਮਾਣ ਕਰੇ ਆਪਣੀ ਸਿੱਖ ਕੌਮ ਮਾਣ ਕਰੇ ਆਪਣੀ ਇਸ ਕ੍ਰੀਮ ਤੇ ਕਿ ਸਿਰ ਜੋੜ ਕੇ ਸਿੱਖ ਕੌਮ ਦੇ ਚਿੰਤਕ ਬੈਠੇ ਸੀ ਜਿਸ ਨੇ ਸਿਆਸਤ ਦੇ ਉੱਤੇ ਧਰਮ ਦਾ ਕੁੰਡਾ ਰੱਖਿਆ ਖਾਲਸਾ ਜੀ ਨਹੀਂ ਭੁੱਲਣਾ ਚਾਹੀਦਾ ਜਿੰਨਾ ਚਿਰ ਤੱਕੜੀ 13-13 ਤੋਲਦੀ ਰਹੀ ਪੰਥਕ ਹੱਥਾਂ ਵਿੱਚ ਰਹੀ ਉਹਦੀ ਚੜ੍ਹਦੀ ਕਲਾ ਰਹੀ ਜਦੋਂ ਸਿਆਸਤਦਾਨਾਂ ਦਾ ਬੋਲਬਾਲਾ ਹੋ ਗਿਆ ਉਹ ਟੱਕਰੀ ਨੇ 13-13 ਦੀ ਬਜਾਏ ਮੇਰਾ ਮੇਰਾ ਤੋਲਣਾ ਸ਼ੁਰੂ ਕਰ ਦਿੱਤਾ ਸਾਡਾ ਘਾੜ ਹੋ ਗਿਆ ਅਸੀਂ ਲਗਭਗ ਅਲੋਪ ਹੋ ਗਏ ਸਾਨੂੰ ਇਹਨਾਂ ਗੱਲਾਂ ਨੂੰ ਸੁਚੇਤ ਹੋ ਕੇ ਸੁਚੇਤ ਹੋ ਕੇ ਦ੍ਰਿੜ ਕਰਕੇ ਇਹਨਾਂ ਉੱਤੇ ਪਹਿਰਾ ਦੇ ਰ ਕਰਨ ਦੀ ਵੀ ਲੋੜ ਹੈ ਸਾਡੀ ਦੌੜ ਸੱਤਾ ਨਹੀਂ ਹੈ ਸਾਡੀ ਦੌੜ ਰਾਜਨੀਤਿਕ ਅਹੁਦਿਆਂ ਦੀ ਨਹੀਂ ਹੈ ਸਾਡੇ ਧਾਰਮਿਕ ਕੇਂਦਰ ਸਾਡੇ ਗੁਰਦੁਆਰਾਂ ਸਾਡੀ ਸ਼ਕਤੀ ਦਾ ਕੇਂਦਰ ਹਨ ਹਰੇਕ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਹੈ ਤੇ ਲੋੜ ਪੈਣ ਤੇ ਸਾਧ ਸੰਗਤ ਜੀ ਜਦੋਂ ਲੋੜ ਪਈ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਟੈਂਕਾਂ ਤੇ ਤੋਪੀਆਂ ਤੋਪਾਂ ਦੇ ਅੱਗੇ ਆਪਣੀਆਂ ਛਾਤੀਆਂ ਢਾ ਕੇ ਆਪਣਾ ਖੂਨ ਵੀ ਡੋਲਿਆ ਸੋ ਮੈਂ ਉਸ ਮਹਾਨ ਵਿਰਾਸਤ ਦੀ ਜੋ ਬੇਟੀ ਟੀ ਹੋਣ ਦੇ ਨਾਤੇ ਕਿਉਂਕਿ ਬਹੁਤ ਸਾਰੀਆਂ ਪੰਥਕ ਭਾਵਨਾਵਾਂ ਬਹੁਤ ਸਾਰੇ ਤੁਹਾਡੇ ਸਹਿਰਦ ਸੇਕ ਦੇਸ਼ ਵਿਦੇਸ਼ ਵਿੱਚ ਵਸਦੇ ਪੰਥਦਰਦੀਆਂ ਵੱਲੋਂ ਪ੍ਰਦਾਨਗੀ ਲਈ ਜਾਂ ਹੋਰ ਅਹੁਦੇਦਾਰਾਂ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਸੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਮੇਰੇ ਸਾਥੀ ਮੇਰੇ ਸਹਿਯੋਗੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਹੋਈ ਭਰਤੀ ਕਮੇਟੀ ਦੇ ਮੈਂਬਰ ਸਹਿਬਾਨ ਵੀ ਮੈਨੂੰ ਦਿਨ ਰਾਤ ਇਸ ਅਹੁਦੇ ਲਈ ਸਨਮਾਨਿਤ ਸਮਝਦੇ ਰਹੇ ਅਤੇ ਮੈਨੂੰ ਇਹ ਦ੍ਰਿੜ ਕਰਵਾਉਂਦੇ ਰਹੇ ਕਿ ਸਾਨੂੰ ਅਜਿਹੀ ਪੰਥਕ ਸ਼ਖਸੀਅਤ ਦੀ ਲੋੜ ਹੈ ਜੇ ਜਿਹੜੀ ਇਸ ਲਕੀਰ ਨੂੰ ਲੰਬਾ ਖਿੱਚ ਕੇ ਲੈ ਜਾਵੇ ਪ੍ਰਸਾਦ ਸੰਗਤ ਜੀ ਮੈਂ ਉਸ ਵਿਰਾਸਤ ਦੀ ਮਾਲਕਾਂ ਜਿੱਥੇ ਮੇਰੇ ਦਾਦਾ ਜੀ ਨੇ ਆ ਆਉਣ ਵਾਲੀ ਪਹਿਲੀ ਭਾਦਰੋਂ ਨੂੰ ਉਹਨਾਂ ਦਾ ਸੱਚਖੰਡ ਗਮਨ ਦੇ ਸੋਣਾ ਮਹਾਨ ਮਹਾਪੁਰਸ਼ਾਂ ਨੇ ਕੌਮ ਨੂੰ ਇੱਕ ਨਾਰਾ ਦਿੱਤਾ ਸੀ ਸਿਰ ਜਾਵੇ ਤਾਂ ਜਾਵੇ ਪਾਂ ਜਾਵੇ ਮੇਰਾ ਸਿੱਖੀ ਸਦਕਾ ਨਾ ਜਾਵੇ ਤੇ ਇਹਨਾਂ ਦਿਨਾਂ ਦੇ ਵਿੱਚ ਪਿਛਲੇ ਦਿਨੀ ਉਹ ਦਿਹਾੜਾ ਨੰਘ ਕੇ ਗਿਆ ਮਹਾਪੁਰਸ਼ਾਂ ਦਾ ਐਕਸੀਡੈਂਟ ਹੋ ਗਿਆ ਡਾਕਟਰਾਂ ਨੇ ਕਿਹਾ ਕਿ ਮਹਾਪੁਰਸ਼ਾ ਤੁਹਾਡੀ ਜਾਨ ਬਚਾਈ ਜਾ ਸਕਦੀ ਹੈ ਪਰ ਤੁਹਾਡੀ ਛਾਤੀ ਦਾ ਆਪਰੇਸ਼ਨ ਕਰਨ ਲਈ ਉਤੋਂ ਰੋਮ ਸਾਫ਼ ਕਰਨੇ ਪੈਣਗੇ ਮਹਾਪੁਰਸ਼ਾ ਨੇ ਕਿਹਾ ਮੈਂ ਗੁਰੂ ਦੀ ਹਾਜ਼ਰੀ ਵਿੱਚ ਰੋਜ਼ ਕੌਮ ਦੇ ਨਾਲ ਵਾਅਦਾ ਕੀਤਾ ਸਿਰ ਜਾਵੇ ਤਾਂ ਜਾਵੇ ਅੱਜ ਚੰਦ ਹਫ਼ਤਿਆਂ ਦੀ ਚੰਦ ਸਾਲਾਂ ਦੀ ਜ਼ਿੰਦਗੀ ਕਰਕੇ ਮੈਂ ਗੁਰੂ ਦੀ ਸੁੱਖੀ ਤੋਂ ਮੁਨਕਰ ਹੋ ਜਾਵਾਂ ਅਜੇ ਹਾ ਮੇਰੇ ਕਿਤੇ ਵਿੱਚ ਨਹੀਂ ਹੈ ਵਾਰੀ ਆਈ ਵਾਰੀ ਆਈ ਮੇਰੇ ਸਤਕਾਰਯੋਗ ਪਿਤਾ ਜੀ ਦੀ ਮਾਹਪੁਰ ਸਚਖੰਡ ਗਮਨ ਕਰ ਗਏ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੂੰ ਦਮਦਮੀ ਤਕਸਾਲ ਦਾ ਮੁਖੀ ਤੁਹਾਡੇ ਵਰਗੇ ਸਿੱਖ ਸੰਗਤਾਂ ਨੇ ਸਹਿਰਦ ਸਿਰ ਜੋੜ ਕੇ ਫੈਸਲਾ ਕੀਤਾ ਉਸ ਸਮੇਂ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਮੇਰੇ ਪਿਤਾ ਦੀ ਬਾਹ ਫੜ ਕੇ ਕਿਹਾ ਸੀ ਭਾਈ ਅਮਰੀਕ ਸਿੰਘ ਜੀ ਤੁਹਾਡੀ ਸਾਨੂੰ ਲੋੜ ਹੈ ਜੇ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ ਤਾਂ ਇਹ ਸੇਵਾ ਸੰਭਾਲ ਹੋ ਸਕਦੀ ਹੈ ਵਾਅਦਾ ਕੀਤਾ ਸੀ ਉਹਨਾਂ ਨੇ ਦਿਨ ਰਾਤ ਨਿਭੰਦਾ ਔਰੇ ਰਿਕਾਰਡਿੰਗ ਆ ਉਹਨਾਂ ਦੀ ਪਹਿਲੇ ਲੈਕਚਰ ਦੇ ਵਿੱਚ ਕਿਹਾ ਸੰਤ ਜੀ ਜੇ ਲੋੜ ਪਈ ਤਾਂ ਪੰਥ ਦੇ ਇਸ ਜਗਦੇ ਹੋਏ ਦੀਵੇ ਨੂੰ ਜਗਦਾ ਰੱਖਣ ਲਈ ਆਪਣਾ ਤੇਲ ਦੀ ਥਾਂ ਤੇ ਖੂਨ ਵੀ ਪਾ ਕੇ ਇਸ ਨੂੰ ਜਗਦਾ ਰੱਖਾਂਗਾ ਐਸਾ ਵਾਦਾ ਕੀਤਾ ਸੀ ਉਹਨਾਂ ਨੇ ਤੇ ਸਾਧ ਸੰਗਤ ਜੀ ਉਹੀ ਰਗਾਂ ਵਿੱਚ ਦੌੜਦਾ ਖੂਨ ਜਦੋਂ ਹੁਕਮਨਾਮਾ ਹੋਇਆ ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਅਸੀਂ ਪੰਜਾਂ ਨੇ ਸਮੇਤ ਮੇਰੇ ਮੈਂ ਵਾਰ-ਵਾਰ ਗੁਰੂ ਦੀ ਹਜ਼ੂਰੀ ਵਿੱਚ ਇਹ ਬੇਨਤੀ ਕੀਤੀ ਇਹ ਗੱਲ ਕੀਤੀ ਸਾਧ ਸੰਗਤ ਜੀ ਸਾਨੂੰ ਕਿਸੇ ਅਹੁਦੇ ਦੀ ਲੋੜ ਨਹੀਂ ਸਾਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ ਇਹ ਪੰਥ ਵਸਦਾ ਰਹੇ ਇਹ ਪੰਥ ਦਾ ਦੀਵਾ ਜਗਦਾ ਰਹੇ ਇਹ ਅਹੁਦੇ ਆਉਂਦੇ ਜਾਂਦੇ ਰਹਿਣੇ ਨੇ ਅੱਜ ਸਾਨੂੰ ਉਹਨਾਂ ਸਿਧਾਂਤਾਂ ਤੇ ਦ੍ਰਿੜਤਾ ਦੇ ਨਾਲ ਪਹਿਰਾ ਦੇਣ ਦੀ ਲੋੜ ਹੈ ਅੱਜ ਉਸ ਵਿਰਾਸਤ ਦੀ ਤੀਜੀ ਪੀੜੀ ਨੂੰ ਜੋ ਸਨਮਾਨ ਦੇ ਕੇ ਤੁਸਾਂ ਨੇ ਨਵਾਜਿਆ ਜੋ ਇਤਨਾ ਪਿਆਰ ਤੇ ਸਤਿਕਾਰ ਪਿਛਲੇ ਦਿਨਾਂ ਵਿੱਚ ਸੰਗਤ ਨੇ ਦਿੱਤਾ ਉਹਦੇ ਲਈ ਮੈਂ ਤੁਹਾਡੀਆਂ ਤਹਿ ਦਿਲ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੇ ਮੇਰਾ ਸੁੱਚਾ ਪਰਿਵਾਰ ਜਿੱਥੇ ਰਿਣੀ ਆ ਕੋਟਾਨ ਕੋਟ ਸ਼ੁਕਰਾਨਾ ਨਹੀਂ ਕਰਦੀਆਂ ਆਪਣੀ ਪੰਜ ਮੈਂਬਰੀ ਭਰਤੀ ਕਮੇਟੀ ਦੇ ਮੈਂਬਰ ਸਹਿਬਾਨਾਂ ਦਾ ਸਮੂਹ ਡੈਲੀਗੇਟ ਸਹਿਬਾਨ ਦਾ ਸਮੁੱਚੇ ਸੰਤ ਸਮਾਜ ਦਾ ਜਿਨ੍ਹਾਂ ਨੇ ਇੰਨਾ ਪਿਆਰ ਸਤਿਕਾਰ ਦੇ ਕੇ ਮੇਰੇ ਵਰਗੀ ਨਾਚੀਜ਼ ਦੀ ਝੋਲੀ ਵਿੱਚ ਪੰਥਕ ਏਕਤਾ ਦੀ ਇਹ ਬੜੀ ਵੱਡੀ ਜ਼ਿੰਮੇਵਾਰੀ ਸੇਵਾ ਪਾਈ ਆ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦੀ ਆ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਿਨ੍ਹਾਂ ਨੇ ਪਿਛਲੇ ਦਿਨੀ ਪਿਆਰ ਤੇ ਸਤਕਾਰ ਦੀ ਭਾਵਨਾ ਨੂੰ ਖੁੱਲੇ ਰੂਪ ਦੇ ਵਿੱਚ ਪਰਿਵਾਰਕ ਤੌਰ ਦੇ ਉੱਤੇ ਸਪਸ਼ਟ ਕਰਕੇ ਮੈਨੂੰ ਨਿਮਾਣੀ ਨੂੰ ਮਾਣ ਬਖਸ਼ਿਆ ਇਹਦੇ ਲਈ ਮੈਂ ਸਿੱਖ ਪੰਥ ਦੀ ਹਮੇਸ਼ਾ ਰਿਣੀ ਵੀ ਰਹਾਂਗੀ ਜੇਕਰ ਕਾਲ사 ਜੀ ਜੇਕਰ ਸਿੱਖ ਨੇ ਰਾਜ ਜਾਂ ਸਿਆਸਤ ਵੀ ਕਰਨੀ ਹੈ ਕਾ ਉੱਚਾ ਸੁਚੀਆਂ ਕਦਰਾਂ ਕੀਮਤਾਂ ਦੀ ਰਾਖੀ ਵੀ ਸਾਡਾ ਫਰਜ ਹੈ ਅਜਿਹੇ ਰਾਜ ਅਜਹੀਆਂ ਪਦਵੀਆਂ ਅਜਿਹੇ ਅਹੁਦੇ ਅਜਹੀਆਂ ਪ੍ਰਧਾਨਗੀਆਂ ਜੋ ਪੰਥ ਨੂੰ ਕਮਜ਼ੋਰ ਕਰਨ ਜਿਸ ਵਿੱਚੋਂ ਨਿੱਜਤਾ ਪ੍ਰਮੁੱਖ ਹੋਵੇ ਤੇ ਜਿਸ ਵਿੱਚ ਆਪਾ ਉਭਾਰਨ ਦੀ ਸ਼ਭੀ ਹੋਵੇ ਖਾਲਸਾ ਪੰਥ ਨੂੰ ਕਦਾ ਚਿਤ ਮੰਜ਼ੂਰ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ अनेका ਸਿਆਸੀ ਦਲ ਰੁਤਬੇ ਵਾਰੇ ਜਾ ਸਕਦੇ ਹਨ ਪਰੰਤੂ ਸਿਆਸੀ ਲਾਭ ਲਈ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਅਤੇ ਪਰੰਪਰਾਵਾਂ ਦੀ ਅਣਦੇਖੀ ਕਦੇ ਵੀ ਖਾਲਸਾ ਪੰਥ ਬਰਦਾਸ਼ਤ ਨਹੀਂ ਕਰੇਗਾ ਇਹ ਸਮਝਣ ਅਤੇ ਸੋਚਣ ਦੀ ਲੋੜ ਹੈ ਤਿੰਨ ਕੋ ਕਿਆ ਉਪਦੇਸ਼ੀ ਹੈ ਜਿਨ ਗੁਰੂ ਨਾਨਕ ਦੇਵ ਆਉਣ ਵਾਲੇ ਪ੍ਰਧਾਨ ਨੂੰ ਅਸੀਂ ਕੀ ਮਾਰਗਦਰਸ਼ਕ ਕਰ ਸਕਦੇ ਹਾਂ ਆਸ ਤੇ ਉਮੀਦ ਕਰਦੇ ਹਾਂ ਕਿ ਜਿਸ ਭਰੋਸੇਯੋਗਤਾ ਨੂੰ ਬਰਕਰਾਰ ਰੱਖਣ ਲਈ ਜਿਹੜਾ ਭਰੋਸਾ ਕਰਕੇ ਕੌਮ ਨੇ ਆਉਣ ਵਾਲੇ ਪ੍ਰਧਾਨ ਦੇ ਸਿਰ ਤੇ ਅਕਾਲੀ ਦਲ ਦਾ ਇਹ ਤਾਜ ਸਜਾਇਆ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਨੂੰ ਅਡੇ ਤੇ ਅਡੋਲ ਰੱਖਣ ਸਮੁੱਚੀ ਕੌਮ ਹੋਣਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਪਰਛਾਵਾਂ ਬਣ ਕੇ ਵੀ ਤੁਰੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਐਸਾ ਪਲੇਟਫਾਰਮ ਸਿਰਜਿਆ ਜਾਵੇ ਜਿੱਥੇ ਸਮੁੱਚਾ ਸਿੱਖ ਪੰਥ ਉਸ ਪਲੇਟਫਾਰਮ ਤੇ ਆ ਕੇ ਕਿਸੇ ਦਿਨ ਇਕੱਠਾ ਹੋ ਸਕੇ ਸੋ ਖਾਲਸਾ ਜੀ ਇਹ ਜੋ ਸੇਵਾ ਤੁਸੀਂ ਨੇ ਮੈਨੂੰ ਬਖਸ਼ਿਸ਼ ਕੀਤੀ ਹੈ ਪੰਥਕ ਤਾਲਮੇਲ ਸੰਗਠਨ ਜਾਂ ਪੰਥਕ ਇਕਤਾ ਸੰਗਠਨ ਜਿਹੜਾ ਵੀ ਤੁਸੀਂ ਨੇ ਸਮੂੱਚਾ ਰੂਪ ਵਿੱਚ ਪ੍ਰਵਾਨਗੀ ਦਿੱਤੀ ਹੈ ਮੈਂ ਬੇਨਤੀ ਕਰਨੀ ਚਾਹਨੀ ਹੈ ਕਿ ਮੇਰੀ ਕਲੀ ਦੇ ਵਸਦਾ ਇਹ ਗੱਲ ਨਹੀਂ ਹੈ ਸਮੁੱਚੇ ਪੰਥ ਦੀਆਂ ਭਾਵਨਾਵਾਂ ਭਾਵੇਂ ਤੁਹਾਡੀਆਂ ਆਸ਼ੀਰਵਾਦ ਰੂਪ ਵਿੱਚ ਮੇਰੇ ਨਾਲ ਹਨ ਮੈਂ ਬੇਨਤੀ ਕਰਾਂਗੀ ਕਿ ਹੁਕਮਨਾਮੇ ਦੇ ਦੋ ਪਾਰਟ ਸਨ ਜਿਹੜਾ 2 ਦਸੰਬਰ 2024 ਦੀ ਫਸੀਲ ਤੋਂ ਹੋਇਆ ਸੀ ਪਹਿਲਾ ਭਾਗ ਵਿੱਚ ਆਪੋ ਆਪਣੇ ਚੁੱਲ੍ਹੇ ਸਿਮੇਟ ਕੇ ਔਰ ਸਾਨੂੰ ਹੁਕਮ ਲੱਗਾ ਸੀ ਕਿ ਤੁਸੀਂ ਨੇ ਵਿਧੀ ਵਿਧਾਨ ਅਨੁਸਾਰ ਭਰਤੀ ਕਰਕੇ ਡੈਲੀਗੇਟ ਚੁਣ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਮ ਨੂੰ ਬਣਾਉਣਾ ਹੈ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਬੜੇ ਇਤਰਾਵਾਂ ਚੜਾਵਾਂ ਤੋਂ ਬਾਅਦ ਬੜੇ ਹਮਲੇ ਹੋਏ ਸ਼ਬਦੀ ਹਮਲੇ ਹੋਏ ਮਾਨਸਿਕ ਦਬਾਅ ਵੀ ਪਏ ਪਰ ਗੁਰੂ ਸਾਹਿਬ ਜੀ ਨੇ ਆਪਣੀ ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਸਾਡੀ ਭਰਤੀ ਕਮੇਟੀ ਤੋਂ ਇਹ ਕਾਰਜ ਅੱਜ ਸੰਪੂਰਨ ਕਰਵਾ ਲਿਆ ਹੈ ਇਸ ਤੇ ਲਈ ਅਸੀਂ ਗੁਰੂ ਹਰ ਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਕੋਟਾਨ ਕੋਟ ਰੋਮ ਰੋਮ ਕਰਕੇ ਰਣੀ ਔਰ ਧਨਵਾਦੀ ਰਹਾਂਗੇ ਇਹ ਕਾਰਜ ਮੁਕੰਮਲ ਹੋਇਆ ਦੂਸਰਾ ਭਾਗ ਸਾਧ ਸੰਗਤ ਜੀ ਉਸ ਹੁਕਮਨਾਮੇ ਦੇ ਵਿੱਚ ਬੜਾ ਸਪਸ਼ਟ ਲਿਖਿਆ ਸੀ ਕਿ ਸਮੁੱਚੇ ਸਿੱਖ ਪੰਥ ਨੂੰ ਇਕਜੁੱਟ ਕਰਨ ਲਈ ਜੋ ਯਤਨ ਅਰੰਭੇ ਜਾਣ ਅਤੇ ਇੱਕ ਸਾਂਝਾ ਪਲੇਟਫਾਰਮ ਤਿਆਰ ਕੀਤਾ ਜਾਵੇ ਮੈਂ ਬੇਨਤੀ ਕਰਦੀ ਹਾਂ ਕਿ ਪਹਿਲਾ ਪੜਾ ਜਿਹੜਾ ਪੂਰਾ ਹੋਇਆ ਉਹ ਸਾਥੀ ਪਰਟੀ ਕਮੇਟੀ ਦੇ ਸਹਿਯੋਗ ਦੇ ਨਾਲ ਕੀਤਾ ਇਹਦੇ ਵਿੱਚ ਮੇਰਾ ਕੱਲੀ ਦਾ ਕੋਈ ਯੋਗਦਾਨ ਨਹੀਂ ਇਹ ਸਾਡੇ ਸਾਰਿਆਂ ਦੇ ਆਪਸੀ ਸਹਿਚਾਰ ਆਪਸੀ ਭਾਵਨਾ ਸਤਕਾਰ ਤੇ ਇਕਜੁੱਟਤਾ ਦੇ ਨਾਲ ਸੰਪੂਰਨ ਹੋਇਆ ਤੇ ਮੈਂ ਬੇਨਤੀ ਕਰਾਂਗੀ ਇਹਨਾਂ ਪਰਟੀ ਕਮੇਟੀ ਨਾਲ ਮੇਰੇ ਸਾਥੀ ਮੈਂਬਰ ਸਭਾਨਾ ਨੂੰ ਕਿ ਇਸ ਸੰਗਠਨ ਵਿੱਚ ਵੀ ਇਹ ਜੋ ਬਣਾਇਆ ਗਿਆ ਤਾਲਮਿਲ ਪੰਥਕਸ ਕਾਉਂਸਲ ਬਣਾਈ ਗਈ ਹੈ ਇਹਦੇ ਵਿੱਚ ਵੀ ਪਹਿਲਾ ਵਾਰ ਮੋਢੇ ਨਾਲ ਮੋਢਾ ਲਾ ਕੇ ਚੱਲਣ ਤਾਂ ਕਿ ਜਿਹੜੀ ਵੱਡੀ ਜ਼ਿੰਮੇਵਾਰੀ ਕੌਮ ਨੇ ਸੌਂਪੀ ਹੈ ਇਹ ਅਸੀਂ ਇਕਜੁੱਟ ਹੋ ਕੇ ਇਕ ਮਤ ਹੋ ਕੇ ਗੁਰੂ ਦੀ ਪੈ ਭਾਵਨੀ ਵਿੱਚ ਰਹਿ ਕੇ ਇਹ ਦੂਸਰਾ ਹਿੱਸਾ ਵੀ ਹੁਕਮਨਾਮਾ ਸਾਹਿਬ ਦਾ ਪੂਰਤੀ ਕਰਨ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ ਸੋ ਸਾਡਾ ਅੱਜ ਦਾ ਨਿਸ਼ਾਨਾ ਜਿੱਥੇ ਪੁਨਰ ਸੁਰਜੀਤੀ ਹੈ ਉਸ ਤੋਂ ਉੱਪਰ ਸੰਸਥਾਗਤ ਤੌਰ ਤੇ ਸਿਧਾਂਤਕ ਪੁਨਰ ਸੁਰਜੀਤੀ ਔਰ ਪੰਥਕ ਇਕਤਾ ਵੀ ਹੈ ਅਖੀਰ ਦੇ ਵਿੱਚ ਮੈਂ ਸਮੁੱਚੀ ਸਿੱਖ ਸੰਗਤ ਦਾ ਇੱਕ ਵਾਰ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹੋਈ ਕੁਝ ਧਾਰਮਿਕ ਝੰਡਿਆਂ ਤੇ ਮਤੇ ਪੜਾਂਗੀ ਉਹਨਾਂ ਮਤਿਆਂ ਨੂੰ ਸਮੁੱਚੀ ਸਿੱਖ ਕੌਮ ਨੇ ਜਕਾਰਿਆਂ ਦੇ ਰੂਪ ਵਿੱਚ ਪ੍ਰਵਾਨਗੀ ਦੇ ਕੇ ਨਿਹਾਲ ਕਰਨਾ ਜੀ ਸੋ ਪਹਿਲੇ ਨੰਬਰ ਤੇ ਮਤਾ ਆ ਰਹੇ 350 ਸਾਲਾ ਦਿਹਾੜਾ ਜੋ ਗੁਰੂ ਨਾਨਕ ਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਔਰ ਉਹਨਾਂ ਦੇ ਨਾਲ ਸ਼ਹੀਦ ਹੋਏ ਗੁਰਸਿੱਖ ਮਹਾਪੁਰਸ਼ਾਂ ਦੇ ਜੋ 350 ਸਾਲਾਂ ਸ਼ਹੀਦੀ ਪਰਵਾਰਿਆ ਉਸ ਨੂੰ ਸਮਰਪਿਤ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਕਾਰਕੁਨ ਸਮੁੱਚੇ ਸੇਵਾਦਾਰ ਸਿੱਖ ਸੰਗਤ ਮਾਈ ਭਾਈ ਦੇ ਸਹਿਯੋਗ ਦੇ ਨਾਲ ਜ਼ਿਲ੍ਹਾ ਲੈਵਲ ਤੇ ਧਾਰਮਿਕ ਪ੍ਰੋਗਰਾਮ ਕਰਕੇ ਘਰ-ਘਰ ਦੇ ਵਿੱਚ ਗੁਰੂ ਸਾਹਿਬ ਜੀ ਦਾ ਉਪਦੇਸ਼ ਪੰਚਾਉਣ ਦੇ ਉਪਰਾਲੇ ਕਰਦੇ ਰਹਿਣਗੇ ਮਤਾ ਨੰਬਰ 2 ਸ਼੍ਰੋਮਣੀ ਅਕਾਲੀ ਦਲ ਦੀ ਇਹ ਕਦਰ ਤੇ ਮਹਿਸੂਸ ਕਰਦੀ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਪ੍ਰਸ਼ਟ ਕਰਨ ਗੁੰਮਰਾਹ ਕਰਨ ਕੁਰਾਹੇਪੌਨ ਅਤੇ ਆਧੁਨਿਕਤਾ ਦੇ ਨਾਂ ਤੇ ਪਤਿਤ ਕਰਨ ਲਈ ਡਰੱਗਸ ਲੱਚਰਗੀਤ ਸੰਗੀਤ ਫਿਲਮਾਂ ਅਤੇ ਹੋਰ ਪ੍ਰਵਾਸ ਆਦਿ ਦੇ ਸਭਜ ਬਾਜ ਦਿਖਾਏ ਜਾਂਦੇ ਹਨ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਨੌਜਵਾਨਾਂ ਨੂੰ ਆਪਣੇ ਸਿੱਖ ਸੱਭਿਆਚਾਰ ਆਪਣੀ ਗੁਰਮੁਖੀ ਬੋਲੀ ਅਤੇ ਵਿਰਸੇ ਨਾਲ ਜੋੜਨ ਦੀ ਪ੍ਰਤੀਬੱਧਤਾ ਜ਼ਾਹਰ ਕਰਦਾ ਹੈ ਮਤਾ ਨੰਬਰ 10 ਸ਼੍ਰੀ ਸੋਮਨੀ ਕਾਲੀਦਾਲ ਦੇ ਡੈਲੀਗੇਟ ਦੇ 71 ਦਾ ਸ਼੍ਰੀ ਅਕਾਲ ਤਖਸਾਹਬ ਸ਼੍ਰੀ ਕੇਸਗੜ੍ਹ ਸਾਹਿਬ ਅਤੇ ਤੱਕ ਸ਼੍ਰੀ ਦਮਦਮਾ ਸਾਹਿਬ ਦੇ ਸਿੰਘ ਸਹਿਬਾਨਾਂ ਦੀਆਂ ਨਿਯੁਕਤੀਆਂ ਯੋਗਦਾਨ ਕਾਰਜ ਖੇਤਰ ਮਾਨ ਸਨਮਾਨ ਸੇਵਾ ਮੁਕਤੀ ਅਤੇ ਸੇਵਾ ਮੁਕਤੀ ਤੋਂ ਪ੍ਰੰਤ ਯੋਗ ਸਹੂਲਤਾ ਆਦ ਦੇਣ ਸੰਬੰਧੀ ਇੱਕ ਉੱਚ ਪੱਧਰੀ ਅਕਾਲ ਕਮੇਟੀ ਗਠਿਤ ਕਰੇਗਾ ਤਾਂ ਜੋ ਕੋਈ ਵੀ ਇੱਕ ਵਿਅਕਤੀ ਇੱਕ ਪਰਿਵਾਰ ਜਾਇਕ ਪਾਰਟੀ ਸਿੱਖ ਪੰਥ ਦੀਆਂ ਸਭ ਤੋਂ ਉੱਚ ਸਰਮੌਰ ਤੇ ਸਨਮਾਨਤ ਪਦਵੀਆਂ ਪਦਵੀਆਂ ਦੀ ਨਿਯੁਕਤੀਆਂ ਤੇ ਕਾਬਜ ਨਾ ਹੋ ਸਕਣ 1920 ਵਿੱਚ ਅਤੇ ਉਸ ਤੋਂ ਬਾਅਦ ਲੰਮੇ ਸਮੇਂ ਤੋਂ ਸਿੱਖ ਕੌਮ ਵਿੱਚ ਚੱਲ ਰਹੇ ਸੰਘਰਸ਼ ਅਤੇ ਮੋਰਚਿਆਂ ਵਿੱਚ ਸਿੱਖ ਧਰਮ ਦੇ ਧਾਰਮਿਕ ਸਥਾਨਾ ਵਿਰਸੇ ਅਤੇ ਸਭਿਆਚਾਰ ਨੂੰ ਸੁਰੱਖਿਤ ਕਰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਅਤੇ ਇਹਨਾਂ ਨਿਸ਼ਾਨਿਆਂ ਦੀ ਪੂਰਤੀ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੋਇਆ ਪਿਛਲੀ ਸਦੀ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਉਤਰਾਚੜਾ ਦੇਖੇ ਅਤੇ ਸਿੱਖ ਧਾਰਮਿਕ ਸਥਾਨਾਂ ਦੀ ਸਾਮ ਸੰਭਾਲ ਅਤੇ ਪ੍ਰਬੰਧਨ ਲਈ ਅਹਿਮ ਕਾਰਜ ਵੀ ਪਾਵੇਂ ਕੀਤੇ ਪਰ ਸਮੇਂ ਨਾਲ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਵਿਆਪਕ ਸੁਧਾਰਾਂ ਦੀ ਲੋੜ ਮਹਿਸੂਸ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀਆਂ ਧਾਰਮਿਕ ਸੰਸਥਾਵਾਂ ਦੇ ਪ੍ਰਬੰਧ ਨੂੰ ਹੋਰ ਉੱਚਾ ਸੁੱਚਾ ਅਤੇ ਉਹਦੇ ਵਿੱਚੋਂ ਰਾਜਸੀ ਦਬਾਅ ਨੂੰ ਮਰਫੀ ਕਰਉਣ ਲਈ ਹਰ ਸੰਭਵ ਯੋਗਦਾਨ ਪਾਵੇਗਾ ਬੰਦੀ ਸਿੱਖਾਂ ਦੀ ਰਿਹਾਈ ਲਈ ਪੰਥ ਵੱਲੋਂ ਠੋਸ ਉਪਰਾਲੇ ਕੀਤੇ ਜਾਣਗੇ ਅਤੇ ਸਬੰਧੀ ਸਿੰਘਾਂ ਦੀ ਰਿਹਾਈ ਲਈ ਜੋ ਦਸਕਤੀ ਫਾਰਮ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਵੱਲੋਂ ਕੀਤੇ ਗਏ ਸਨ ਉਹਨਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਕੇ ਹੋਏ ਸ਼ਾਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮੰਗ ਮੰਗ ਕਰਕੇ ਰਾਸ਼ਟਰਪਤੀ ਜੀ ਤੱਕ ਪਹੁੰਚਣ ਲਈ ਹਰੇਕ ਯਤਨ ਕੀਤੇ ਜਾਣਗੇ ਸੋਅੰਤ ਵਿੱਚ ਮੈਂ ਇੱਕ ਵਾਰ ਫਿਰ ਤੋਂ ਜਿੱਥੇ ਆਪਣੇ ਸਾਥੀ ਵਰਤੀ ਕਮੇਟੀ ਦੇ ਮੈਂਬਰ ਸਹਿਮਾਨਾਂ ਦੀ ਤਹਿਲ ਦਿਲ ਤੋਂ ਧੰਨਵਾਦੀ ਹਾਂ ਔਰ ਆਸ ਤੇ ਉਮੀਦ ਵੀ ਰੱਖਦੀ ਹਾਂ ਅੱਜ ਦਾ ਸ਼੍ਰੋਮਣੀ ਅਕਾਲੀ ਦਲ ਦਾ ਡੈਲੀਗੇਟ اجلاس ਇਹ ਵੀ ਮੰਗ ਕਰਦਾ ਹੈ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜੋ ਪਿਛਲੇ ਕਾਫੀ ਸਮੇਂ ਤੋਂ ਪੈਂਡਿੰਗ ਹਨ ਉਹਨਾਂ ਨੂੰ ਕਰਵਾਉਣ ਲਈ ਹਰ ਤਰ੍ਹਾਂ ਦਾ ਕੇਂਦਰ ਦੇ ਉੱਪਰ ਦਬਾਅ ਪਾਏਗਾ ਕਰਤਾਰਪੁਰ ਦਾ ਲਾਂਘਾ ਜੋ ਪਿਛਲੇ ਕੁੱਝ ਸਮੇਂ ਤੋਂ ਸਰਕਾਰਾਂ ਨੇ ਬੰਦ ਕੀਤਾ ਹੈ ਅੱਜ ਦਾ ਇਹ ਡੈਲੀਗੇਟ اجلاس ਅੱਜ ਦਾ ਇਹ ਡੈਲੀਗੇਟ اجلاس ਕਰਤਾਰਪੁਰ ਦੇ ਦਰਸ਼ਨ ਦੇਦਾਰ ਵਾਸਤੇ ਉਹ ਗੁਰਧਾਮ ਜਿੰਨਾ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਖਾਲਸਾ ਰੋਜ਼ ਅਰਦਾਸ ਕਰਦਾ ਉਹਨਾਂ ਨੂੰ ਖੜਵਾਉਣ ਲਈ ਪਰਜੋਰ ਯਤਨ ਕਰਦਾ ਰਹੇਗਾ